ਸ਼ੰਭੂ ਬਾਰਡਰ ਦੇ ਨਾਲ-ਨਾਲ ਖਨੌਰੀ ਬਾਰਡਰ ਤੇ ਵੀ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੇ ਲਈ ਹਰਿਆਣਾ ਵਾਲੇ ਪਾਸਿਓਂ ਪੁਲਿਸ ਪ੍ਰਸ਼ਾਸਨ ਇੱਕਦਮ ਸਰਗਰਮ ਹੋ ਚੁੱਕਾ ਹੈ। Barricading ਦੇ ਨਾਲ-ਨਾਲ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਬਲ ਵੀ ਤਾਇਨਾਤ ਨਜ਼ਰ ਆ ਰਹੇ ਹਨ। ਸ਼ੰਭੂ ਬਾਰਡਰ ਤੋਂ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ, ਪਰ ਖਨੌਰੀ ਬਾਰਡਰ ਤੇ ਵੀ ਹਰਿਆਣਾ ਪੁਲਿਸ ਦੇ ਵੱਲੋਂ ਟਾਈਟ Barricading ਕੀਤੀ ਗਈ ਹੈ। ਇੱਥੇ ਮੌਜੂਦ ਕਿਸਾਨ ਆਗੂ ਕਾਕਾ ਕੋਟੜਾ ਨੇ ਵੀ ਅਪੀਲ ਕੀਤੀ ਹੈ ਕਿ ਇੱਥੇ ਉਹਨਾਂ ਦੇ ਕਿਸਾਨ ਆਗੂ ਦਾ ਮਰਨ ਵਰਤ ਚੱਲ ਰਿਹਾ ਹੈ, ਤਾਂ ਕਿਸਾਨ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਖਨੌਰੀ ਬਾਰਡਰ ਪਹੁੰਚਣ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਤੁਹਾਨੂੰ ਦੱਸੇ ਕਿ ਗਿਆਰ੍ਹਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਹੈ, ਤਾਂ ਲਗਾਤਾਰ ਉਹਨਾਂ ਦੀ ਸਿਹਤ ਵਿਗੜਨ ਦੀਆਂ ਵੀ ਖਬਰਾਂ ਸਾਹਮਣੇ ਆ ਰਹੀਆਂ ਹਨ। ਲੇਕਿਨ ਇਸ ਦੇ ਬਾਵਜੂਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮਰਨ ਵਰਤ ਜਾਰੀ ਹੈ। ਉੱਥੇ ਹੀ ਸ਼ੰਭੂ ਬਾਰਡਰ ਤੋਂ ਅੱਜ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਦਿੱਲੀ ਵੱਲ ਰਵਾਨਾ ਹੋਵੇਗਾ।
ਵੇਖੋ, ਜਿਹੜੇ ਆ ਇਸ ਵਕਤ ਖਨੌਰੀ ਬਾਰਡਰ ਤੇ ਬੈਠੇ ਆ, ਖਨੌਰੀ ਬਾਰਡਰ ਤੇ ਜਿਹੜਾ ਸਾਡਾ ਪ੍ਰਧਾਨ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਆ, ਉਹ ਅੱਜ ਗਿਆਰ੍ਹਵੇਂ ਦਿਨ ਦੇ ਵਿੱਚ ਹੈ। ਉਹ ਚੜ੍ਹਦੀ ਕਲਾ 'ਚ ਹੈ। ਉਹ ਅਪੀਲ ਇਹੀ ਕਰਦਾ ਲੋਕਾਂ ਨੂੰ, ਮੇਰੇ ਵੱਲ ਦੇਖਣ ਦੀ ਬਜਾਏ ਸਾਡੇ ਜਿਹੜੇ ਦਿੱਤੇ ਹੋਏ ਮੋਰਚੇ ਹੈ ਉਹਨਾਂ ਵੱਲ ਆਓ। ਆ ਜਿਹੜੀ ਮੂਹਰੇ ਸਥਿਤੀ ਦਿਸ ਰਹੀ ਹੈ ਖਨੌਰੀ ਬਾਰਡਰ ਦੀ, ਜਿਹੜੇ ਟੋਪੇ ਚਿਲਕ ਰਹੇ ਨੇ ਉਹਨਾਂ ਤੇ ਸੀਆਰਪੀ ਤੇ ਹਰਿਆਣਾ ਪੁਲਿਸ ਤੇ ਜਿਹੜੀ ਕੇਂਦਰ ਦੀ ਰਿਜ਼ਰਵ ਪੁਲਿਸ ਬਣਾਈ ਹੈ ਉਹ ਤਿਆਰ ਵਿਆਰ ਕੀਤੀ ਹੋਈ ਹੈ। ਜਿਹੜੇ ਕਿਸਾਨ ਕਹਿੰਦੇ ਹੁੰਦੇ ਨੇ ਵੀ ਤੁਸੀਂ ਸ਼ਾਂਤਮਈ ਜਾ ਸਕਦੇ ਹੋ ਯਾਰ, ਟਰਾਲੀਆਂ ਤੇ ਜਿੱਦ ਨਾ ਕਰੋ, ਤੁਸੀਂ ਵਹੀਕਲ ਲੈ ਕੇ ਨਾ ਜਾਓ। ਅੱਜ ਦਾ ਜਿਹੜਾ ਪ੍ਰੋਗਰਾਮ ਦਿੱਤਾ, ਅਸੀਂ ਪੈਦਲ ਮਾਰਚ ਕਰਕੇ ਵੀ ਦੇਖ ਲਏ, ਘਰੋਂ ਵੀ ਕਰਕੇ, ਸਾਰਾ ਕੁਝ ਕਰਕੇ ਵੇਖ ਲਿਆ। ਇਹਨਾਂ ਦੀ ਜਿਹੜੀ ਸਾਫ਼ ਹੈ ਜਿਹੜੀ ਨੀਤੀ, ਉਹ ਸਾਫ਼ ਹੋ ਗਈ ਹੈ। ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਆਹ ਰਾਹ ਛੱਡ ਕੇ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਲਾਗੂ ਕਰਨ ਵਾਸਤੇ ਮੀਟਿੰਗ ਬੁਲਾਉਣੀ ਚਾਹੀਦੀ ਹੈ। ਜਿਹੜਾ ਜ਼ੋਰ ਇੱਧਰ, ਜਿਹੜਾ ਪੈਸਾ ਇਹ ਤੇ ਖਰਚਦੇ ਆ, ਉਹੀ ਪੈਸਾ ਮਾੜੇ ਮੋਟੇ ਕਿਸਾਨਾਂ ਮਜ਼ਦੂਰਾਂ ਦੇ ਚੁੱਲ੍ਹੇ ਚਲਾਉਣ ਵਾਸਤੇ ਖਰਚਣੇ ਚਾਹੀਦੇ ਨੇ। ਆ ਲੋਕਾਂ ਦੀਆਂ ਲੱਤਾਂ ਬਾਹਾਂ ਤੋੜਨ ਵਾਸਤੇ, ਆ ਲੋਕਾਂ ਨੂੰ ਘੜੀਸ ਕੇ ਸੜਕ ਤੇ ਮਾਰਦੇ, ਇਹ ਨੀਤੀ ਵਾਪਸ ਲੈਣੀ ਚਾਹੀਦੀ ਹੈ। ਨਹੀਂ ਜਿਹੜਾ ਸਾਡਾ ਪੂਰੇ ਭਾਰਤ ਦੇ ਵਿੱਚ ਜਿਹੜਾ ਅਸੀਂ ਕਹਿੰਦੇ ਆ ਇੱਕੋ ਇੱਕ ਦੇਸ਼ ਆ ਜਿਹੜਾ ਲੋਕਤੰਤਰ ਇੱਥੇ ਬਹਾਲ ਆ, ਲੋਕਾਂ ਦੀ ਗੱਲ ਸੁਣੀ ਜਾਂਦੀ ਹੈ। ਮੈਨੂੰ ਤਾਂ ਲੱਗਦਾ ਵੀ ਲੋਕਾਂ ਦੀ ਗੱਲ ਮੂੰਹ 'ਚ ਬੰਦ ਕੀਤੀ ਜਾ ਰਹੀ ਹੈ। ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੇ ਕਾਲਾ ਚੋਲਾ ਵੀ ਪਾ ਕੇ ਜੇ ਮਾਰਚ ਕਰਦੇ ਨਾ, ਸਰਕਾਰ ਪੁੱਛਦੀ ਹੈ ਵੀ ਇਹ ਕਾਲਾ ਚੋਲਾ ਪਾ ਕੇ ਮਾਰਚ ਕਿਉਂ ਕਰ ਰਿਹਾ। ਇੱਥੇ ਤਾਂ ਭਾਵੇਂ ਮਰ ਜੇ ਕੋਈ ਤਾਂ ਨਹੀਂ ਪੁੱਛਦਾ। ਤਾਂ ਇਸ ਕਈ ਇਹਨਾਂ ਦੀ ਪੂਰੀ ਅੱਜ ਦੀ ਜਿਹੜੀ ਸਥਿਤੀ ਹੈ ਸਾਡੇ ਵੱਲੋਂ ਸਾਫ਼ ਹੈ ਕਿ ਇਸ ਖਨੌਰੀ ਮੋਰਚੇ ਤੋਂ ਜਿਹੜਾ ਸਾਡਾ ਮੋਰਚਾ ਪ੍ਰਧਾਨ ਜੀ ਮਰਵਰਤੇ ਬੈਠੇ ਨੇ, ਉਹ ਗਿਆਰ੍ਹਵਾਂ ਦਿਨ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਭਰਾਵੋ, ਡੀਕਣ ਦੀ ਲੋੜ ਨਹੀਂ, ਇਹ ਸਾਡੀਆਂ ਲੱਤਾਂ ਬਾਹਾਂ ਜੋ ਤੋੜਨੀਆਂ ਤੋੜ ਲੈਣ, ਦੇਖ ਲੈਣ ਇਹਨਾਂ ਨੇ ਕਰਕੇ। ਤਾਂ ਮੋਰਚਾ ਚੜ੍ਹਦੀ ਕਲਾ ਦੇ ਮੰਗਾਂ ਲਾਗੂ ਕਰਵਾਉਣ ਲਈ ਆ ਸਮਾਂ ਖਨੌਰੀ ਪਹੁੰਚੋ ਤੇ ਸਰਕਾਰ ਨੂੰ ਮਜਬੂਰ ਕਰਕੇ ਮੰਗਾਂ ਮਨਵਾਈਏ। ਧੰਨਵਾਦ।